ਫੇਰ ਕਹਿਣਾ ਲੋਕਾਂ ਨੂੰ ਤਮਾਸ਼ਾ ਵਿਖਾਲਦੀ ਆ। ਤਮਾਸ਼ਾ ਤੇ ਲੋਕਾਂ ਨੇ ਮੰਮੀ ਵੇਖਣਾ ਹੀ ਆ। ਇੱਕ ਤੇ ਤੂੰ ਵੀ ਹੈ ਨਹੀਂ ਕਾਹੇ ਜੋਗੀ, ਤੇਰੇ ਹੁੰਦਿਆਂ ਮੇਰੀ ਇੰਨੀ ਬੇਇੱਜ਼ਤੀ ਇਹਨਾਂ ਨੇ ਕਰ ਛੱਡੀ ਆ, ਘਰੋਂ ਬਾਹਰ ਕੱਢ ਦਿੱਤਾ ਮੈਨੂੰ।
ਦੋਵੇਂ ਹੀ ਹੁਣ ਸਿਰ ਚੜ੍ਹ ਗਏ ਨੇ, ਮੈਂ ਕੀ ਕਰਾਂ ਇਹਨਾਂ ਦਾ ਇਲਾਜ ਇਹਨਾਂ ਦਾ ਮੈਂ?
ਕਰਨਾ ਕੀ ਆ ਤੂੰ? ਜੇ ਤੂੰ ਕਾਹੇ ਜੋਗੀ ਹੁੰਦੀ ਤੇ ਇੱਥੋਂ ਤੱਕ ਗੱਲ ਵੀ ਨਾ ਪਹੁੰਚਦੀ।
ਨੀ ਬੋਲ ਕੁਝ ਹੁਣ, ਕੀ ਗੱਲ ਹੋਈ ਆ, ਮੈਨੂੰ ਵੀ ਪਤਾ ਲੱਗੇ।
ਉਹ ਮੰਮੀ, ਹੋਣਾ ਕੀ ਆ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀਗਾ ਵੀ ਉਹ ਦੋਵੇਂ ਜਣੇ ਜਿੱਦਾਂ ਦੇ ਹੈਗੇ ਆ। ਤੇ ਉਹ ਬਸ ਨਾ ਹੈ ਤੇ ਘਰੇ ਹੀ ਸੀਗੇ, ਪਰ ਉਹ ਕਿਸੇ ਗੱਲ ਤੇ ਹੀ ਨਹੀਂ ਆਉਂਦੇ ਤੇ ਮੈਂ ਫਿਰ ਆ ਗਈ ਸੀ।
ਚੱਲ ਚੱਲ ਤੂੰ ਬਾਹਰ।
ਮੰਮੀ, ਆ ਵੇਖ ਲਾ ਕੀ ਕਰਨ ਡੇ।
ਉਹ ਨਹੀਂ, ਚੱਲ। ਚਲੋ, ਚਲੋ ਤੁਸੀਂ।
ਹੋ ਗਈ ਇਹਨਾਂ ਵਾਲੀ। ਹੈ ਇਹਨਾਂ ਨੂੰ ਅਕਲ ਮਾਸਾ ਜਿੰਨੀ ਕਿਤੇ? ਫੇਰ ਕਹਿਣਾ ਲੋਕਾਂ ਨੂੰ ਤਮਾਸ਼ਾ ਵਿਖਾਉਂਦੇ, ਫੇਰ ਕਹਿਣਾ ਲੋਕਾਂ ਨੂੰ ਤਮਾਸ਼ਾ ਵਿਖਾਲਦੀ ਆ। ਤਮਾਸ਼ਾ ਤੇ ਲੋਕਾਂ ਨੇ ਮੰਮੀ ਵੇਖਣਾ ਹੀ ਆ। ਇੱਕ ਤੇ ਤੂੰ ਵੀ ਹੈ ਨਹੀਂ ਕਾਹੇ ਜੋਗੀ, ਤੇਰੇ ਹੁੰਦਿਆਂ ਮੇਰੀ ਇੰਨੀ ਬੇਇੱਜ਼ਤੀ ਇਹਨਾਂ ਨੇ ਕਰ ਛੱਡੀ ਆ, ਘਰੋਂ ਬਾਹਰ ਕੱਢ ਦਿੱਤਾ ਮੈਨੂੰ।
ਦੋਵੇਂ ਹੀ ਹੁਣ ਸਿਰ ਚੜ੍ਹ ਗਏ ਨੇ, ਮੈਂ ਕੀ ਕਰਾਂ ਇਹਨਾਂ ਦਾ ਇਲਾਜ ਇਹਨਾਂ ਦਾ ਮੈਂ?
ਕਰਨਾ ਕੀ ਆ ਤੂੰ? ਜੇ ਤੂੰ ਕਾਹੇ ਜੋਗੀ ਹੁੰਦੀ ਤੇ ਇੱਥੋਂ ਤੱਕ ਗੱਲ ਵੀ ਨਾ ਪਹੁੰਚਦੀ।
ਤੇ ਮੈਂ
ਹੁਣ ਮੈਂ ਉੱਥੇ ਜਾ ਕੇ ਕੀ ਦੱਸੂਗੀ?
ਦੱਸਣਾ ਕੀ ਆ?
ਕੀਤਾ ਇਹਨਾਂ ਨੇ ਮੇਰੇ ਨਾਲ?
ਆਪ ਇਹੋ ਨਾ ਕਿ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਤਾ, ਹੋਰ ਕਰਨਾ ਕਹਿਣਾ ਜਾ ਕੇ।
ਉਦਣ ਸਿੱਕੂ ਖੋਹਿਆ ਸੀ ਰੋਟੀਆਂ ਵਾਲਾ, ਉਹ ਨਹੀਂ ਮੇਰੀ ਸੱਸ ਗੱਲ ਛੱਡਦੀ ਹੈਗੀ। ਆਹ ਤੇ ਹੱਦੋਂ ਵੱਧ ਇਹਨਾਂ ਨੇ ਕਰ ਛੱਡੀ ਆ ਕਿਤੇ।
ਇਹਨਾਂ ਨੇ ਹੁਣ ਏਕਾ ਕਰ ਲਿਆ ਦੋਵਾਂ ਨੇ। ਤੇ ਜੇ ਹੁਣ ਇਸ ਗੱਲ ਤੇ ਆਏ ਆ ਨਾ, ਸਭ ਕੁਝ ਮੇਰੇ ਨਾਂ ਹੀ ਆ ਨਾ ਅਜੇ, ਤੇ ਕੋਈ ਗੱਲ ਨਹੀਂ, ਇਹਨਾਂ ਨੂੰ ਇੱਕ ਵਾਰ ਤੇ ਤੀਰ ਵਾਂਗੂ ਚਲਾ ਦੂੰਗੀ ਗਾੜੀ ਗਾੜੀ ਇਹਨਾਂ ਨੂੰ।
ਉਹ ਤੀਰ ਵਾਂਗੂ ਤੂੰ ਸਵਾਹ ਚਲਾਉਣਾ ਵਾ, ਚਲਾ ਤਾ ਅਗਲਿਆਂ ਨੇ ਤੀਰ ਵਾਂਗੂ।
ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਕਰਨਗੇ।
ਮੈਂ ਤੇ ਆਖਿਆ ਸੀ ਵੀ ਚੱਲ ਕੋਈ ਗੱਲ ਨਹੀਂ, ਡਰਾਵਾ ਦਵਾਂਗੇ ਤੇ ਡਰ ਹੀ ਜਾਣਾ, ਪਰ ਮੈਨੂੰ ਕੀ ਪਤਾ ਸੀ ਵੀ ਇਹ ਗਾੜੀ ਸਿੱਧੇ ਹੀ ਹੋ ਗਏ ਆ ਹੁਣ। ਇਹਨਾਂ ਨੇ ਤਾਂ ਅੱਜ ਹੱਦ ਹੀ ਕਰ ਦਿੱਤੀ ਆ।
ਵੱਡੀ ਗੱਲ ਰੋਟੀ ਦੀ ਆ ਨਾ, ਮੈਂ ਰੋਟੀ ਪਕਾ ਲਿਆ ਕਰੂੰਗੀ, ਹੈਗੇ ਹੱਥ ਮੇਰੇ ਨਾਲ।
ਮੰਮੀ, ਮੇਰੀ ਗੱਲ ਸੁਣ, ਰੋਟੀ ਤੇ ਤਾਂ ਹੀ ਪਕਾਏਂਗੀ ਨਾ ਜੇ ਉਹ ਤੈਨੂੰ ਅੰਦਰ ਵਾੜਨਗੇ ਤੇ। ਮੈਨੂੰ ਨਹੀਂ ਲੱਗਦਾ ਵੀ ਜਿਹੜੇ ਹਿਸਾਬ ਨਾਲ ਉਹ ਗਏ ਆ, ਉਹਨਾਂ ਨੇ ਅੰਦਰ ਵਾੜਨਾ ਵਾ ਮਾਤਾ, ਹੁਣ ਹੀ ਟਲ ਜਾ ਕਿਤੇ।
ਇਹਨੇ ਜ਼ਰੂਰਤ ਕੀ ਹੈ ਮੈਨੂੰ ਬਾਹਰ ਕੱਢ ਦੇਣ?
ਹੁਣ ਤੇ ਉਹਨਾਂ ਨੇ ਗੇਟ ਵੀ ਬੰਦ ਕਰ ਦਿੱਤਾ ਵਾ, ਪਤਾ ਨਹੀਂ ਉਹਨਾਂ ਨੇ ਖੋਲਣਾ ਵਾ ਕਿ ਨਹੀਂ ਖੋਲਣਾ।
ਇਹ ਦਲਜਿੰਦਰ, ਤੇਰਾ ਹੀ ਪਿਆ ਕੰਮ ਹੋਇਆ ਸਾਰਾ ਹੀ।
ਨਹੀਂ, ਮੇਰਾ ਮੰਮੀ ਕਾਹਦਾ ਹੋਇਆ ਭਲਾ?
ਤੇਰੇ ਮਗਰ ਲੱਗ ਤੇਰੇ ਮਗਰ ਲੱਗ ਕੇ ਮੈਂ ਸਾਰਾ ਕੰਮ ਕੀਤਾ, ਉਹ ਚੰਗੇ ਸੀਗਾ।
ਆ ਜਾ ਕੇ ਤੇ ਮੇਰੇ ਤੇ ਚਿੱਕੜ ਸੁੱਟੀ। ਅੱਛਾ, ਹੁਣ ਉਹ ਚੰਗੇ ਹੋ ਗਏ ਆ ਤੇ ਮੈਂ ਮਾੜੀ ਹੋ ਗਈ ਆ, ਹਨਾ?
ਅੱਜ 4 ਦਿਨ ਹੋ ਗਏ ਰੋਟੀ ਖਾਧੀ ਨੂੰ ਮੈਨੂੰ।
ਤੇ ਕੀ ਗੱਲ, ਤੂੰ ਪਕਾ ਕੇ ਖਾ ਲੈਂਦੀ ਹੈ, ਤੇਰੇ ਕੋਲ ਪਕਾ ਕੇ ਨਹੀਂ ਖਾਧੀ?
ਮੈਂ ਨਾ ਪਕਾਉਣੀ ਆ ਤੇ ਨਾ ਮੈਂ ਖਾਣੀ ਆ।
ਤੇ ਮਰ ਫਿਰ ਭੁੱਖੀ।
ਮਰਨ ਤੇ ਮਰ ਜੂੰਗੀ ਤੇ ਚਲੋ ਖਲਾਸੀ ਹੋ ਜੂ, ਸਭ ਲੱਹ ਜੂ ਇਹਨਾਂ ਦੇ ਗਲੋਂ।
ਮੈਂ ਤੇ ਆਖਿਆ ਸੀ ਚੱਲ ਮਾੜੀ ਮੋਟੀ ਧਮਕੀ ਦਵਾਂਗੇ ਤੇ ਡਰ ਜਾਣਗੇ, ਜਿੱਦਾਂ ਅੱਗੇ ਡਰ ਜਾਂਦੇ ਆ, ਪਰ ਨਾ ਜੀ, ਇਹਨਾਂ ਨੇ ਤੇ ਜਾਪਦੀ ਅੱਗੇ ਹੀ ਸਲਾਹ ਕੀਤੀ।
ਉਹਨਾਂ ਨਹੀਂ ਡਰਨਾ।
ਨਾ ਡਰਨ ਵਾਲੇ ਹੀ ਆ।
ਮੈਂ ਤੇ ਚੱਲ ਚੱਲ ਜੂੰਗੀ ਸਹੁਰੇ, ਤੇ ਤੂੰ ਕਿੱਥੇ ਜਾਏਂਗੀ ਹੁਣ?
ਮੈਂ ਆਪਣੇ ਘਰ ਹੀ ਰਹਿਣਾ, ਮੈਂ ਕਿੱਥੇ ਜਾਣਾ? ਜੇ ਤੇ ਉਹ ਆਪਣੇ ਪੇਕਿਆਂ ਨੂੰ ਨਹੀਂ ਦੱਸਦੀ, ਜੇ ਕਿਤੇ ਉਹਨੇ ਪੇਕਿਆਂ ਨੂੰ ਦੱਸ ਦਿੱਤਾ ਤੇ ਉਹਦੀ ਤੇ ਮਾਂ ਤੇ ਅੱਗੇ ਬੜੀ ਕਪੱਤੀ ਆ।
ਮੰਮੀ, ਉਹੀ ਤੇ ਗੱਲ ਵਾ।
ਆਹ।
ਉਹਨੇ ਤੇ ਬੋਲਣ ਲੱਗੀ ਨੇ ਕੱਖ ਵੇਖਣਾ ਵੀ ਨਹੀਂ ਆ। ਉਹਨੇ ਤੇ ਸਾਡੇ ਦੋਵਾਂ ਦੇ ਜੁੰਡੇ ਘੁਮਾ ਛੱਡਣੇ ਆ।
ਜੁੰਡਿਆਂ ਦਾ ਤੇ ਮੈਨੂੰ ਪਤਾ ਨਹੀਂ, ਬੋਲਣ ਲੱਗੀ ਨੇ ਨੀ ਉਹਨੇ ਸਾਡਾ ਫੱਕਾ ਛੱਡਣਾ ਕੋਈ ਵੀ ਉਹਨੇ।
ਇੱਥੇ ਨਾਲੇ ਆਂਢ ਗੁਆਂਢ ਉਹਨੇ ਤਮਾਸ਼ਾ ਵਿਖਾਲਣਾ ਵਾ।
ਦੱਸਣਾ ਵਾ ਉਹਨੇ ਆਣ ਕੇ ਕਿ।
ਪਰ ਓਦਾਂ ਇੱਕ ਗੱਲ ਵਾ ਵੀ ਮੈਂ ਤੇ ਆਖਿਆ ਸੀ ਵੀ ਇਹ ਸਾਡੇ ਕੋਲ ਡਰਦੇ ਹੀ ਆ, ਪਰ ਪਤਾ ਨਹੀਂ ਅੱਜ ਇਹਨਾਂ ਨੂੰ ਕਿਹੜੀਆਂ ਚੁੜੇਲਾਂ ਚੰਬੜ ਗਈਆਂ ਵਾ। ਇਹ ਤੇ ਦੋਵੇਂ ਜਣੇ ਹਾਰਦੇ ਹੀ ਨਹੀਂ ਆ ਮੰਮੀ।
ਇਹਨਾਂ ਨੂੰ ਚੰਬੜੀਆਂ ਰਹਿੰਦੀਆਂ ਨੇ, ਚੰਬੜੀਆਂ ਕਦੋਂ ਨਹੀਂ ਆ ਇਹਨਾਂ ਨੂੰ।
ਮੈਂ ਜਾਨੀ ਆ ਤੇ ਜੇ ਤੈਨੂੰ ਅੰਦਰ ਵਾੜਦੇ ਆ ਨਾ ਤੇ ਤੂੰ ਚੱਲ ਜਾ, ਤੇ ਜੇ ਨਹੀਂ ਵਾੜਦੇ ਨਾ ਤੇ ਫਿਰ ਆਪਣਾ ਕੋਈ ਹੀਲਾ ਕਰ ਲਾ। ਮੈਂ ਤੇ ਜਾਵਾਂ ਟਾਈਮ ਦੇ ਨਾਲ।
ਵੇਖੋ, ਜਿਹਨੂੰ ਮੈਂ ਆਪਣਾ ਬਣਾਇਆ ਸੀ, ਉਹ ਵੀ ਅੱਜ ਪੱਲਾ ਝਾੜ ਗਈ ਮੇਰੇ ਲਾਗੋਂ। ਦੱਸ ਮੇਰਾ ਕੌਣ ਵਾ ਹੁਣ ਇੱਥੇ? ਚਲੋ ਦਫ ਚੱਲ ਗਈ ਆ, ਹੁਣ ਵੇਖਨੀ ਆ ਬੂਹਾ ਖੜਕਾ ਕੇ ਜੇ ਤੇ ਖੋਲ ਦਿੰਦੇ ਆ ਤੇ। ਵੇ ਲਵਲੀ, ਵੇ ਲਵਲੀ, ਲਵਲੀ, ਤੂੰ ਤਾਂ ਮੇਰਾ ਪੁੱਤ ਵਾ, ਤੂੰ ਹੀ ਖੋਲ ਦੇ ਬੂਹਾ।
ਚਲ ਗਈ ਆ ਉਹ?
ਚੱਲ ਗਈ ਆ ਭਰਾਵਾ।
ਚਲ ਗਈ ਆ ਤੇ ਆ ਜਾ ਫਿਰ। ਆਹੋ।
ਆਉਣਾ ਕੀ ਤੇ ਨਾ ਕੀ ਆ, ਮੈਂ ਤੈਨੂੰ ਜੰਮ ਕੇ ਪਾਲ ਕੇ ਮੈਂ ਪਰਵਰਿਸ਼ ਕੀਤਾ ਤੈਨੂੰ, ਹੁਣ ਮੈਨੂੰ ਧੱਕੇ ਦੇਣ ਨੂੰ ਤੈਨੂੰ ਮੈਂ ਤਾਂ ਕੀਤਾ ਸੀਗਾ। ਚੱਲ ਇਹਨਾਂ ਨਾਲ ਮਿੱਠੀ ਪਿਆਰੀ ਹੋ ਜਾਨੀ ਆ, ਰੋਟੀ ਤੇ ਬੁਰਕੀ ਖਾਊਂਗੀ ਨਾ ਇਹਨਾਂ ਕੋਲ, ਹੋਰ ਨਹੀਂ ਕੁਛ ਤੇ। ਜੇ ਤੇ ਮੈਨੂੰ ਇੰਨਾ ਯਕੀਨ ਸੀ, ਉਹ ਛੱਡ ਕੇ ਚੱਲ ਗਈ ਆ। ਉਹਨੇ ਹੁਣ ਕਿੱਥੋਂ ਮੈਂ ਪੱਲਾ ਫੜਾਉਣਾ ਮੈਨੂੰ? ਖਾ ਗਈ ਨਿੱਕੀ ਚੋਣੀ ਉਤਰਾ ਵੀ ਮੈਨੂੰ। ਚੱਲ ਜਾਨੀ ਆ ਭਲਾ, ਕਰਨੀ ਆ ਗੱਲ ਜਾ ਕੇ ਇਹਨਾਂ ਨਾਲ, ਕੀ ਆਂਦੇ ਆ।
ਚੱਲ ਆਉਂਦੀ ਹੁਣ, ਤੂੰ ਗੱਲਬਾਤ ਨਾ ਕਰੀਂ ਬਹੁਤੀ।
ਹਰਪਿੰਦਰ, ਉਹ ਤੇ ਹੁਣ ਚੱਲ ਗਈ ਆ ਭੌਂ ਭਾਂ ਕੇ, ਤੇ ਤੂੰ ਨਾ ਹੁਣ ਮੇਰੇ ਨਾਲ ਇਸ ਤਰ੍ਹਾਂ ਕਰ, ਹੁਣ ਤੇ ਰੋਟੀ ਤੇ ਬੁਰਕੀ ਮੈਨੂੰ ਦੇ ਦਿਆ ਕਰੋ ਖਾਣ ਨੂੰ।
ਤੇ ਧੀ ਸੀ ਤੁਹਾਡੀ ਤੇ ਚੱਲ ਜਾਣਾ ਸੀ ਉਹਦੇ ਨਾਲ ਹੀ। ਤੁਸੀਂ ਤੇ ਜਾਨ ਵਾਰਦੇ ਸੀ ਉਹਦੇ ਉੱਤੋਂ।
ਮੈਂ ਤੇ ਬਥੇਰੀ ਵਾਰੀ ਉਹ ਤੋਂ ਜਾਨ, ਪਰ ਉਹਨੇ ਮੈਂ ਕਾਹੇ ਜੋਗੀ ਨਹੀਂ ਉਹ।
ਮੰਮੀ, ਮੇਰੀ ਸੁਣੋ ਗੱਲ, ਤੁਹਾਡੇ ਨਾਲ ਮੈਂ ਕਿੰਨਾ ਕਰਦੀ ਰਹੀ, ਨੂੰਹ ਬਣ ਕੇ ਨਹੀਂ ਸਗੋਂ ਧੀ ਬਣ ਕੇ ਰਹੀ।
ਪੁੱਤ ਬਥੇਰਾ ਕੀਤਾ ਤੂੰ, ਮੈਨੂੰ ਪਤਾ, ਮੇਰੇ ਨਾਲ ਬਥੇਰਾ ਕੀਤਾ।
ਤੁਹਾਨੂੰ ਮੰਜੇ ਤੇ ਰੋਟੀ ਦਿੰਦੀ ਰਹੀ, ਜਾਂ ਹੋਏ ਮੈਂ ਤੁਹਾਡੇ ਨਾਲ ਕਰਦੀ ਨਹੀਂ ਰਹੀ, ਉਹਦੇ ਨਾਲ ਵੀ ਮੈਂ ਕਿੰਨਾ ਕੀਤਾ, ਪਰ ਤੁਸੀਂ ਮੇਰੀ ਸਾਰ ਨਹੀਂ ਜਾਣੀ।
ਪਰ ਮੈਂ ਉਹਦੇ ਮਗਰ ਲੱਗ ਕੇ ਤੇ ਮੈਂ ਤੇਰੇ ਨਾਲ ਵੀ ਵਿਗਾੜ ਪਾ ਲਿਆ ਮੈਂ।
ਜਿੰਨੇ ਉਹਨੂੰ ਤੂੰ ਪੈਸੇ ਦੇ ਦਿੱਤੇ ਆ ਨਾ, ਉਹਨੂੰ ਤੇ ਹਿੱਲਣਾ ਨਹੀਂ ਚਾਹੀਦਾ ਇੱਥੋਂ। ਅਗਲੀ ਚੱਲ ਗਈ ਕਿ ਨਹੀਂ ਉਸੇ ਵੇਲੇ? ਪਤਾ ਸੀ ਵੀ ਹੁਣ ਬੇਇੱਜ਼ਤੀ ਹੋਣੀ ਆ ਗਾੜੀ।
ਮੰਮੀ, ਮੇਰੀ ਸੁਣੋ ਗੱਲ, ਜੇ ਤੇ ਤੁਸੀਂ ਇੱਥੇ ਰਹਿਣਾ ਵਾ, ਰੋਟੀ ਪੱਕੀ ਖਾਣੀ ਆ, ਤੇ ਤੁਹਾਨੂੰ ਆਪਣੀਆਂ ਆਦਤਾਂ ਬਦਲਣੀਆਂ ਪੈਣੀਆਂ ਜੇ।
ਨਹੀਂ, ਚੱਲ ਬਦਲ ਲਈਆਂ ਨੇ ਭੈਣੇ ਹੁਣ।
ਪਹਿਲੇ ਕੰਮ ਸਾਰੇ ਛੱਡ ਦੋ, ਜੇ ਤੇ ਚੰਗੇ ਬਣ ਕੇ ਰਹੋਗੇ ਮੇਰੇ ਨਾਲ ਤੇ ਮੈਂ ਵੀ ਤੁਹਾਡੇ ਨਾਲ ਚੰਗੀ ਆ, ਤੇ ਜੇ ਰਹੋਗੇ ਦੂਜੇ ਰੋਹ ਤੇ ਫਿਰ ਮੈਂ ਵੀ ਦੂਜੇ ਰੋਹ ਹੀ ਰਹਿਣਾ ਜੀ।
ਉਹ ਨਹੀਂ, ਮੈਂ ਹੁਣ ਤੁਹਾਡੇ ਨਾਲ ਹੀ ਆ, ਉਹ ਜਾਣ ਦੇ ਜਿੱਧਰ ਜਾਂਦੀ ਆ, ਉਹਦਾ ਨਹੀਂ ਮੈਨੂੰ ਕੋਈ ਵੀ ਹੁਣ।
ਨਹੀਂ, ਹੁਣ ਵੀ ਧੀ ਦੇ ਨਾਲ ਚੱਲ ਜਾਣਾ ਸੀ।
ਹੁਣ ਕੋ ਆਏ ਆ ਸਾਡੇ ਵੱਲ?
ਧੀ ਨਾਲ ਬਥੇਰਾ ਕਰਕੇ ਮੈਂ ਵੇਖ ਲਿਆ।
ਤੁਸੀਂ ਕਹਿੰਦੇ ਸੀ ਵੀ ਨਾ, ਤੁਸੀਂ ਮੇਰੇ ਕੋਲ ਲੱਗਦੇ ਹੀ ਨਹੀਂ, ਮੇਰੀ ਧੀ ਧੀ ਆ, ਉਹੋ ਹੀ ਮੇਰਾ ਸਾਰਾ ਕੁਝ ਵਾ, ਤੁਸੀਂ ਤੇ ਕੁਛ ਹੈ ਹੀ ਨਹੀਂ ਆ।
ਧੀ ਤੇ ਬਣੀ ਨਾ ਮੇਰੀ ਉਹ ਤੇ।
ਕਿਤੇ ਮਾਸਾ ਜਿੰਨੀ ਪੋਤੀ ਹੋਈ ਆ, ਕਿਤੇ ਦਾਦੇ ਦਾਦੀਆਂ ਤੇ ਜਾਨ ਵਾਰਦੇ ਨਿੱਕੇ ਨਿੱਕੇ ਨਿਆਣਿਆਂ ਤੋਂ, ਤੇ ਤੁਸੀਂ ਇਹਨੂੰ ਇੱਕ ਦਿਨ ਵੀ ਚੁੱਕ ਕੇ ਵੇਖਿਆ?
ਨਹੀਂ, ਕੋਈ ਨਹੀਂ, ਲਿਆ ਮੈਂ ਚੁੱਕ ਲਿਆ ਕਰਾਂਗੀ।
ਮੰਮੀ, ਆਹ ਚੁੱਕਣ ਕੀ ਹੋਇਆ? ਅੱਜ ਹੁਣ ਤੁਹਾਨੂੰ ਚੇਤਾ ਆ ਗਿਆ ਵਾ ਵੀ ਉਹ ਵੀ ਹੈਗੀ ਘਰ ਦੇ ਵਿੱਚ। ਤੁਸੀਂ ਕਿੰਨੀਆਂ ਗੱਲਾਂ ਕੀਤੀਆਂ, ਉਹ ਮੈਨੂੰ ਭੁੱਲ ਨਹੀਂ ਜਾਣੀਆਂ। ਬੰਦਾ ਜ਼ਬਾਨ ਚੋਂ ਤੇ ਕੱਢ ਲੈਂਦਾ ਵਾ ਨਾ, ਪਰ ਦਿਮਾਗ ਚੋਂ ਨਹੀਂ ਮੁੜ ਕੇ ਜਾਂਦੀਆਂ।
ਉਹ ਤੂੰ ਨਾ ਸਿਰ ਖਪਤੀ ਕਰ, ਇਹਨੇ ਨਹੀਂ ਆ ਸੁਧਰਨਾ।
ਜਿਹੜੀ ਚੱਲ ਕੋਈ ਨਹੀਂ, ਜਿਹੜੀ ਪੈਲੀ ਦਿੱਤੀ ਆ ਨਾ ਗਵਾਂਢੀਆਂ ਨੂੰ, ਉਹ ਵੀ ਤੁਹਾਨੂੰ ਮੈਂ ਤੇ ਉਹਨੂੰ ਕਣਕ ਵੱਢ ਲੈਣ ਦੇ, ਫਿਰ ਤੁਸੀਂ ਬੀਜ ਲਿਓ ਗਾੜੀ ਮੁੜ ਕੇ।
ਆਹੋ।
ਮੰਮੀ, ਤੁਸੀਂ ਪੈਲੀ ਦਾ ਤੇ ਨਾਂ ਹੀ ਨਾ ਲਓ ਨਾ।
ਅੱਗ ਲਾਉਣੀ ਪੈਲੀ ਨੂੰ ਅਸੀਂ।
ਅਸੀਂ ਨਹੀਂ ਪੈਲੀ ਲੈਂਦੇ।
ਇਹੋ ਸਾਲ ਇੱਕ ਗੇਤਾ ਕੰਮ ਕੀਤਾ ਹੁੰਦਾ ਨਾ ਅਸੀਂ, ਤੇ ਇਹਨੇ ਉਦੋਂ ਸੁਧਰ ਜਾਣਾ ਸੀ। ਅਸੀਂ ਤੇ ਵੇਖਣ ਡੇ ਤੁਹਾਡੇ ਦੋਵਾਂ ਵੱਲ ਮੂੰਹ ਵੱਲ।
ਅਸੀਂ ਤੇ ਇਹੋ ਹੀ ਸੋਚਿਆ ਵੀ ਚਲੋ ਨਹੀਂ ਵੱਡੇ ਆ, ਉਹਨੂੰ ਵੀ ਦੀਦੀ ਦੇ ਸਮਝਦੇ ਰਹੇ ਤੇ ਮੰਮੀ ਮੰਮੀ ਕਰਦੇ ਰਹੇ, ਤੇ ਪਰ ਸਾਨੂੰ ਕੀ ਪਤਾ ਸੀ ਮੰਮੀ ਨੇ ਸਾਡੇ ਨਾਲ ਆਹ ਕੁਛ ਕਰਨਾ।
ਨਾਲੇ ਲੋਕਾਂ ਨੂੰ ਤਮਾਸ਼ਾ ਦੱਸਿਆ, ਕੀ ਕਹਿਣਗੇ ਲੋਕੀ ਹੁਣ? ਕੋਠਿਆਂ ਚੜ੍ਹ ਚੜ੍ਹ ਵੇਖਣ ਡੇ ਸੀ ਨਾ ਜੋ ਬੋਲਣ ਡੇ।
ਉਹ ਤੇ ਫਿਰ ਇੱਕ ਨਾ ਇੱਕ ਦਿਨ ਲੱਗਣਾ ਸੀ, ਹੁਣ ਲੱਗ ਗਿਆ ਵਾ ਤੇ ਹੁਣ ਵੇਖ ਲਓ ਚੰਗੇ ਵੀ ਹੋ ਗਏ ਆ। ਤੇ ਮੈਨੂੰ ਕੀ ਪਤਾ ਸੀ ਇਹ ਪਹਿਲਾਂ ਲੱਗ ਜਾਂਦਾ ਸੋ ਵਧੀਆ ਗੱਲ ਸੀ।
ਜੇ ਤੇ ਮਾਤਾ ਇਹੋ ਗੱਲਾਂ ਤੇ ਰਹੇਂਗੀ ਨਾ ਤੇ ਬਾਜੇਂਗੀ, ਨਹੀਂ ਤੇ ਸਾਂਭਣਾ ਨਹੀਂ ਉਹ ਕੱਲ ਨੂੰ ਕਿਸੇ ਨੇ ਵੀ ਤੈਨੂੰ।
ਵੀ ਚੱਲ ਤੁਹਾਡੇ ਨਾਲ ਹੀ ਆ ਹੁਣ ਮੈਂ ਤੇ, ਉਹ ਤੇ ਹੁਣ ਚੱਲ ਗਈ ਆ, ਨਿਕਲ ਗਈ ਆ, ਨਾ ਉਹਨੇ ਆਉਣਾ ਹੀ ਆ, ਇੱਥੇ ਵੜਨਾ ਹੀ ਆ ਉਹਨੇ ਹੁਣ। ਹੁਣ ਤੁਹਾਡੇ ਨਾਲ ਹੀ ਆ ਮੈਂ। ਚੱਲ ਰੁਪਿੰਦਰ ਉੱਠ ਤਾਂ ਜਾ ਰੋਟੀ ਪਕਾ ਚੱਲ ਕੇ ਉੱਠ, ਮੈਂ ਕੁੜੀ ਨੂੰ ਫੜ ਲੈਨੀ ਆ।
ਚੱਲ ਦੇ ਦੇ ਯਾਰ ਰੋਟੀ ਇਹਨੂੰ, ਕੀ ਪਤਾ ਕਿਤੇ ਅਗਲ ਖਾਨੇ ਪੈ ਹੀ ਗਈ ਹੋਗੀ ਇਹਨਾਂ ਦੇ। ਵੇਖ ਲਾ ਹਾਂ, ਦੋ ਚਾਰ ਦਿਨ ਰੋਟੀ ਦੇ ਕੇ, ਕੀ ਪਤਾ ਇਹਦੇ ਕਿਤੇ ਅਗਲ ਖਾਨੇ ਪੈ ਹੀ ਗਈ ਹੋਏ, ਸੁਧਰ ਹੀ ਗਈ ਹੋਏ ਕਿਤੇ।
ਹੁਣ ਰੋਟੀ ਨਹੀਂ ਨਾ ਮਿਲੀ, ਜੇ ਪਕਾਈ ਹੋਵੇ ਕਦੀ ਤੇ ਫੇਰ ਹੀ ਆ। ਹੁਣ ਪਕਾਉਣੀ ਵੀ ਨਹੀਂ ਆਈ ਹੋਣੀ ਤੇ ਹੁਣ ਢਿੱਡ ਵਾ ਭੁੱਖਾ, ਹੁਣ ਤਾਂ ਤਰਲੇ ਮਾਰਨ ਡਈ ਆ।
ਜੇ ਉਹਨੂੰ ਅੱਜ ਬਾਹਰ ਨਾ ਨਾ ਕੱਢਦੇ ਤੇ ਅੱਜ ਫੇਰ ਉਹਨੇ ਹੈਵੀ ਹੋਣਾ ਸੀ ਸਾਡੇ ਤੇ।
ਉਹਨੇ?
ਆਹ।
ਉਹਨੇ ਤੇ ਕਈ ਕੁਛ ਕਰਨਾ ਸੀ ਹਲੇ।
ਆਈ ਤੇ ਪੂਰੀ ਤਿਆਰੀ 'ਚ ਹੀ ਉਹ।
ਨਾ ਨਹੀਂ, ਮੈਂ ਤੇ ਤੁਹਾਨੂੰ ਕਿਹਾ ਸੀ ਵੀ ਅੱਜ ਇਹਨੂੰ ਆ ਲੈਣ ਦੋ, ਇਹਨੂੰ ਠੰਡ ਚੰਗੀ ਤਰ੍ਹਾਂ ਪਾਉਣੀ, ਹਲੇ ਤੇ ਪਈ ਨਹੀਂ ਸੀ।
ਚੱਲ ਨਾਲੇ ਸੱਸ ਨੂੰ ਜਾ ਕੇ ਮੂੰਹ ਦੱਸੂਗੀ ਨਾ ਆਪਣਾ, ਕੀ ਲਿਆ ਕੇ ਆਈ ਆ ਉੱਥੋਂ ਹੁਣ।
ਸੱਸ ਨੂੰ ਅੱਗੇ ਕਿਹੜੀ ਭੁੱਲ ਵਾ।
ਹਾਂ।
ਜੇ ਹੁਣ ਏਦਾਂ ਹੀ ਇਹਦੇ ਨਾਲ ਰਹੋਗੇ ਨਾ ਤੇ ਅਕਲ ਇਹਦੀ ਵੀ ਫਿਰ ਟਿਕਾਣੇ ਆਉਣੀ ਆ।
ਕਹਿ ਨਹੀਂ ਡਈ ਵੀ ਮੈਂ ਉਹਨੂੰ ਪੁੱਛ ਕੇ ਆਈ ਆ, ਤੂੰ ਫੋਨ ਕਰਕੇ ਪੁੱਛ ਲੈ ਭਾਵੇਂ, ਕੋਈ ਗੱਲ ਨਹੀਂ, ਉਹਨੂੰ ਵੀ ਫੋਨ ਲਾ ਲੈਨੇ ਆ ਤੇ ਨਾਲੇ ਇਹਦੀ ਕਰਤੂਤ ਦੱਸੂਗਾ ਸਾਰੀ ਵੀ ਇਦਾਂ ਭਜਾਇਆ ਹੀ ਅਸੀਂ।
ਆਤੀ ਬੜੀ ਚੁੱਕੀ ਸੀ, ਆਤੀ ਚੁੱਕੀ ਸੀ ਕਿਤੇ ਇਹਨਾਂ ਨੇ, ਕਿਤੇ ਮੈਂ ਨਹੀਂ ਕਿਤੇ ਹੱਦ ਹੀ ਹੋਈ ਸੀ ਕਿਤੇ।
ਆਹ।
ਵੀ ਕਿਤੇ ਸਾਡਾ ਹੀ ਆ ਸਾਰਾ ਕੁਛ, ਇਹਦੇ ਘਰ ਦੇ ਵਿੱਚ ਨੌਕਰ ਬਣ ਕੇ ਰਹਿਣ ਦੇ ਆ। ਨੌਕਰਾਂ ਤੋਂ ਭੈੜੀ ਜ਼ਿੰਦਗੀ ਹੋ ਗਈ ਸਾਡੀ ਤੇ ਇੱਥੇ।
ਚੱਲ ਕੋਈ ਗੱਲ ਨਹੀਂ, ਹੁਣ ਸੋਝੀ ਆ ਜਾਊਗੀ ਨਾ ਤੇ ਰੋਟੀ ਤੇ ਦੇ ਉਹਨੂੰ ਪਕਾ ਕੇ।
ਨਹੀਂ ਹੋਈ ਕਿ ਨਾ ਤਿੱਤਰ ਹੁਣ ਵੇਖ ਕਿੱਡੀ ਛੇਤੀ ਲੱਗੀ ਸੀ ਪਹਿਲਾਂ ਮਾਂ ਦੀ ਸਪੋਰਟ, ਹੁਣ ਵੀ ਲੱਗੀ ਤੇ ਗਾਂਹ ਖੜਨ।
ਆਹ। ਤਾਂ ਹੀ ਤੇ ਮੈਂ ਤੈਨੂੰ ਕਹਿ ਦਿੱਤਾ ਸੀ ਵੀ ਮੈਂ ਘਰੇ ਰਹਿਣਾ ਵਾਂ ਅੱਜ, ਤੂੰ ਆਂਦੀ ਸ਼ਹਿਰ ਨੂੰ ਚੱਲ ਜਾ। ਉਦਾਂ ਇਹਨੇ ਹੈਵੀ ਹੋਣਾ ਸੀ। ਤੈਨੂੰ ਕੱਲੀ ਨੂੰ ਕਿੱਥੋਂ ਮੰਨਣਾ ਸੀ ਇਹਨਾਂ ਨੇ।
ਚੱਲ ਕੋਈ ਗੱਲ ਨੀ, ਜੋ ਹੋ ਗਿਆ ਹੁਣ ਹੋ ਗਿਆ, ਪਰ ਇਹ ਆ ਵੀ ਹੁਣ ਇਹਨੂੰ ਪਤਾ ਤਾਂ ਲੱਗ ਜਾਊਗਾ ਥੋੜਾ ਜਿਹਾ ਵੀ ਇਹ ਵੀ ਹੈਗੇ ਕਾਹੇ ਜੋਗੇ।
ਕੋਈ ਨਹੀਂ, ਦੋਵਾਂ ਤਿੰਨਾਂ ਦਿਨਾਂ 'ਚ ਹੀ ਪਤਾ ਲੱਗ ਜਾਣਾ ਵਾ।
ਜੇ ਇਹ ਸੁਧਰ ਗਈ ਹੋਈ ਨਾ, ਫਿਰ ਇਹਨੇ ਠੀਕ ਠਾਕ ਹੀ ਰਹਿਣਾ ਵਾ।
ਪਰ ਮਾਤਾ ਨੂੰ ਰੋਟੀ ਦੇਣ ਨੂੰ ਮੇਰਾ ਜੀਅ ਨੀ ਗਾ ਕਰਨ ਡਿਆ, ਜਿੱਦਾਂ ਦੇ ਇਹਨਾਂ ਨੇ ਕੰਮ ਕੀਤੇ ਆ, ਮੈਨੂੰ ਤੇ ਗੱਲਾਂ ਨਹੀਂ ਭੁੱਲਦੀਆਂ।
ਉਹ ਚੱਲ ਕੋਈ ਗੱਲ ਨਹੀਂ, ਜੇ ਤੇ ਪਿਛਲਾ ਟਾਈਮ ਚੇਤੇ ਕਰੀਏ ਨਾ, ਫੇਰ ਤੇ ਇਹਨਾਂ ਲਾਗੇ ਖਲੋਣ ਨੂੰ ਜੀ ਨਹੀਂ ਕਰਦਾ।
ਪਿਛਲਾ ਟਾਈਮ ਵੀ ਕਿੰਨਾ ਕੁ ਹੋ ਗਿਆ ਵਾ, ਹਲੇ ਮੇਰੀ ਕੁੜੀ ਨੂੰ ਕਿਹੜਾ ਮਹੀਨਾ ਹੋ ਗਿਆ ਹੋਈ ਨੂੰ। ਕੀ ਕੁਛ ਇਹਨਾਂ ਨੇ ਕੀਤਾ ਕੁੜੀ ਦੇ ਨਾਲ।
ਓਏ ਆਹੋ, ਉਹ ਤੇ ਹੈ ਹੀ ਆ, ਪਰ ਹੁਣ ਕਰੀਏ ਕੀ?
ਹੁਣ ਅੱਜ ਚੇਤਾ ਵੀ ਆ ਗਿਆ, ਮੈਂ ਕੁੜੀ ਚੁੱਕਦੀ ਆ ਜਾ ਕੇ ਇਹ।
ਚੱਲ ਦੇ ਦੇ, ਕੋਈ ਗੱਲ ਨਹੀਂ ਰੋਟੀ, ਕੁਛ ਨਹੀਂ ਹੋ ਗਿਆ ਹੁਣ।
ਮੈਂ ਤੇ ਦੇ ਹੀ ਦੇਣੀ ਆ, ਆਪਣਾ ਤੇ ਇਦਾਂ ਦਾ ਸੁਭਾਅ ਹੀ ਹੈ ਨਹੀਂ ਆ। ਪਰ ਇਹ ਆ ਵੀ ਇਹਨਾਂ ਨੇ ਨਹੀਂ ਚੰਗੀ ਕੀਤੀ ਹੈਗੀ।
ਓਏ ਅਸੀਂ ਤੇ ਆਹਨੇ ਆ ਵੀ ਲਾ ਕੇ ਖਾਈ ਜਾਓ ਸਾਡੇ ਨਾਲ, ਅਸੀਂ ਕੀ ਮੰਗਣ ਡਏ ਇਹਨਾਂ ਕੋਲ?
ਨਾਲੇ ਮੇਰੀ ਇੱਕ ਗੱਲ ਸੁਣੋ, ਹਾਲੇ ਮੈਂ ਕਿੰਨੀਆਂ ਇੱਥੇ ਗੱਲਾਂ ਹੁੰਦੀਆਂ ਰਹੀਆਂ ਵਾ, ਕਿਤੇ ਇੱਕ ਗੱਲ ਨਹੀਂ ਹੈ ਜਿਹੜੀ ਮੈਂ ਕਿਤੇ ਪਿੰਡ ਵੀ ਦੱਸੀ ਹੋਵੇ। ਜੇ ਕਿਤੇ ਹਾਲੇ ਉਹਨਾਂ ਨੂੰ ਪਤਾ ਲੱਗਦਾ ਨਾ, ਉਹਨਾਂ ਨੇ ਇੱਥੇ ਆ ਕੇ ਪਤਾ ਨਹੀਂ ਹਾਲੇ ਕੀ ਕਰਨਾ ਸੀ। ਇਹ ਸ਼ੁਕਰ ਨਹੀਂ ਕਰਦੀਆਂ ਉਹ ਬਚ ਗਈਆਂ ਵਾ। ਇਹਨਾਂ ਨੇ ਨਾ ਹਾਲੇ ਮੰਮੀ ਦਾ ਸੁਭਾਅ ਨਹੀਂ ਵੇਖਿਆ, ਉਹ ਉੱਤੋਂ ਉੱਤੋਂ ਹੀ ਖੁਸ਼ ਰਹਿੰਦੀ ਆ। ਜੇ ਕਿਤੇ ਉਹਦਾ ਗੁੱਸਾ ਵੇਖਣ ਨਾ, ਇਹਦਾ ਤੇ ਵਾਲ ਇੱਕ ਨਹੀਂ ਉਹਦਾ ਸਿਰ ਤੇ ਰਹਿਣ ਦੇਣਾ ਇਹਨਾਂ ਨੇ।
ਮੈਂ ਤਾਂ ਇਹਦੇ ਰੁਪਿੰਦਰ ਤੈਨੂੰ ਡੱਕਦਾ ਰਿਹਾ ਵਾਂ ਤੇ ਪਿੰਡ ਨਾ ਕੁਛ ਵੀ ਦੱਸੀਂ, ਅਸੀਂ ਤੇ ਦੁਖੀ ਇੱਥੇ ਹੈ ਹੀ ਹੈ ਵਾਂ, ਉਹ ਵੀ ਵਿਚਾਰੇ ਦੁਖੀ ਹੋਣਗੇ।
ਤੁਹਾਡਾ ਕਰਕੇ ਤੇ ਮੈਂ ਚੁੱਪ ਕੀਤੀ ਰਹੀ ਵੀ ਚੱਲ ਨਹੀਂ ਤੁਸੀਂ ਸਾਥ ਦੇਂਦੇ ਆ ਤੇ ਮੈਨੂੰ ਕੀ ਲੋੜ ਆ ਪਿੱਛੇ ਦੱਸਣ ਦੀ। ਜੇ ਤੁਸੀਂ ਵੀ ਇਹਨਾਂ ਵੱਲ ਦੇ ਹੁੰਦੇ, ਇਹਨਾਂ ਵੱਲ ਦੀ ਗੱਲ ਕਰਦੇ, ਫੇਰ ਤੇ ਪਿੱਛੇ ਰੋਣੇ ਰੋਣੇ ਸੀ ਆਪਣੇ।
ਉਹ ਚੱਲ ਕੋਈ ਗੱਲ ਨਹੀਂ ਯਾਰ, ਉਹਨੂੰ ਰੋਟੀ ਦੇ ਜਾ ਕੇ, ਦੋ ਦਿਨ ਤੇ ਅੱਗੇ ਹੋ ਗਏ ਆ।
ਪਤਾ ਹੀ ਹੋਣ ਲੱਗਾ ਵਾ।
ਚੱਲ ਉੱਠ, ਦੇ ਉਹਨੂੰ ਰੋਟੀ ਪਕਾ ਕੇ।
ਅੱਗੇ ਪਤਾ ਹੀ ਮਿਲ ਜਾਂਦੀ ਆ। ਚੱਲ ਜੇ ਇਹ ਕਹਿੰਦੇ ਆ ਨਾ ਤੇ ਦੇ ਦਿੰਦੀ ਆ ਰੋਟੀ। ਜੀ ਤੇ ਮੇਰਾ ਵੀ ਨਹੀਂ ਕਰਦਾ ਇਦਾਂ ਕਰਨ ਨੂੰ, ਪਰ ਮੈਂ ਵੀ ਮਜਬੂਰ ਹੋ ਕੇ ਕੀਤਾ ਵਾ। ਫਿਰ ਵੀ ਹੈ ਤੇ ਮੇਰੀ ਮਾਵਾਂ ਵਰਗੀ ਆ, ਜਿੱਦਾਂ ਦੀ ਮਾਂ ਮੇਰੀ ਪਿੱਛੇ ਆ, ਉਦਾਂ ਦੀ ਇਹ ਆ, ਪਰ ਇਹਨੇ ਕੰਮ ਨਹੀਂ ਚੰਗੇ ਕੀਤੇ, ਤਾਂ ਮੈਂ ਇਹ ਕੁਛ ਕੀਤਾ ਵਾ, ਨਹੀਂ ਤੇ ਮੇਰਾ ਕਿਹੜਾ ਜੀ ਕਰਦਾ ਸੀ। ਚੱਲ ਆਂਢ ਗੁਆਂਢ ਨੂੰ ਵੀ ਹੁਣ ਸਾਰੇ ਪਤਾ ਹੀ ਆ ਵੀ ਕਿੱਦਾਂ ਦੀਆਂ ਇਹ ਹੈਗੀਆਂ ਤੇ ਕਿੱਦਾਂ ਦੀਆਂ ਨਹੀਂ, ਪਰ ਆਪ ਚੰਗੇ ਰਹਿਣਾ ਪੈਣਾ ਵਾ, ਕਿਉਂਕਿ ਮੁੜ ਕੇ ਫੇਰ ਕੱਲ ਨੂੰ ਲੋਕਾਂ ਨੇ ਕਹਿਣਾ ਵਾ, ਲੈ ਹੁਣ ਮਾਂ ਨੂੰ ਧੱਕੇ ਦੇਂਦੇ ਆ, ਖਰੇ ਇਹਨਾਂ ਦਾ ਕਸੂਰ ਹੋਣਾ ਵਾ, ਲੋਕਾਂ ਦਾ ਵੀ ਕਿਹੜਾ ਮੂੰਹ ਫੜ ਲੈਣਾ ਵਾ।
ਲੈ ਸਾਹਮਣੇ ਬੈਠੀ, ਹੁਣ ਇਹਨੇ ਮੈਨੂੰ ਪੁੱਛਣਾ ਵਾ ਕਿ ਉੱਥੇ ਕੀ ਗੱਲਬਾਤ ਕਰਕੇ ਆਈ ਆਂ ਤੇ ਕੀ ਇਹਨੂੰ ਮੈਂ ਦੱਸੂੰਗੀ। ਚੱਲ ਕੋਈ ਨਹੀਂ, ਕੁਛ ਨਾ ਕੁਛ ਤੇ ਕਹਿਣਾ ਹੀ ਪੈਣਾ ਵਾ ਹੁਣ। ਮੰਮੀ, ਸਬਜ਼ੀ ਚੀਰਨ ਡਏ?
ਆਹ ਸਬਜ਼ੀ ਚੀਰਨ ਡਈ ਆ ਤੇ ਤੂੰ ਤਾਂ ਮੁੜਦੇ ਪੈਰੀਂ ਆ ਗਈ ਆ।
ਉਹ ਬਸ ਏਦਾਂ ਹੀ ਮੰਮੀ, ਫਿਰ ਆ ਹੀ ਜਾਣਾ ਸੀਗਾ, ਮੈਂ ਤੁਹਾਨੂੰ ਕਹਿ ਕੇ ਤੇ ਗਈ ਸੀ ਵੀ ਮੈਂ ਛੇਤੀ ਆ ਜਾਣਾ।
ਨੀ ਚਾਹ ਪਾਣੀ ਵੀ ਪੀਤਾ ਵਾ ਕਿ ਏਦਾਂ ਹੀ ਆ ਗਈ ਆ?
ਨਹੀਂ, ਚਾਹ ਤੇ ਪੀ ਕੇ ਆਈ ਆਂ।
ਇੰਨੇ ਚਿਰ 'ਚ ਚਾਹ ਪਾਣੀ ਪੀ ਕੇ ਵੀ ਆ ਗਈ ਆ?
ਆਹੋ, ਚਾਹ ਬਣਦਿਆਂ ਕਿੰਨਾ ਕੁ ਟਾਈਮ ਲੱਗਦਾ।
ਤੇ ਕਰਾਈ ਉਹਨਾਂ ਦੀ ਸੁਲਾ ਫਿਰ।
ਉਹ ਨਹੀਂ ਮੰਮੀ।
ਹਾਂ।
ਉਹ ਨਾ ਹੈ ਨਹੀਂ ਸੀ ਘਰ, ਹੈ ਨਹੀਂ ਸੀ ਲਵਲੀ ਹੁਣੀ।
ਉਹ ਕਿੱਥੇ ਚਲ ਗਏ ਨਿਆਣੇ ਨੂੰ ਲੈ ਕੇ ਨਾਲ?
ਉਹਨਾਂ ਕਿੱਥੇ ਜਾਣਾ ਸੀ, ਇਦਾਂ ਹੀ ਬਸ ਦਵਾਈ ਦਵੂਈ ਲੈਣ ਗਏ ਸੀ।
ਤੇ ਚੱਲ ਡੀਕ ਲੈਨੀ ਓ ਘੜੀ ਪਲ, ਠਹਿਰ ਕੇ ਆ ਜਾਨੀ ਓ।
ਮੈਂ ਫੇਰ ਗੁਰਪ੍ਰੀਤ ਨੇ ਵੀ ਆ ਜਾਣਾ ਵਾ ਤੇ ਫਿਰ ਮੈਂ ਚੱਲ ਜਾਂਦੀ, ਉਹਨਾਂ ਨੂੰ ਕੀ ਪਤਾ ਜ਼ਿਆਦਾ ਟਾਈਮ ਲੱਗਣਾ ਹੋਵੇ।
ਤੇ ਕੋਈ ਨਹੀਂ, ਮੈਂ ਘਰੇ ਹੀ ਹਾਂ, ਰੋਟੀ ਪਾਣੀ ਮੈਂ ਆਪੇ ਦੇ ਦੇਣਾ ਸੀ ਉਹਨੂੰ। ਮੈਨੂੰ ਤਾਂ ਲੱਗਦਾ ਕੋਈ ਗੱਲ ਹੋਈ ਆ, ਤੇਰਾ ਮੂੰਹ ਉਤਰਿਆ ਜਿਹਾ ਵਾ। ਦੱਸ ਕੀ ਗੱਲ ਹੋਈ ਆ?
ਉਹ ਨਹੀਂ ਮੰਮੀ, ਗੱਲ ਕਾਹਦੀ ਹੋਣੀ ਆ, ਗੱਲ ਤੇ ਕੋਈ ਵੀ ਨਹੀਂ ਹੋਈ।
ਕੋਈ ਵੀ ਨਹੀਂ ਹੋਈ? ਫੇਰ ਤੂੰ ਏਡੀ ਛੇਤੀ ਆਉਣ ਵਾਲੀ ਤੇ ਹੈ ਨਹੀਂ ਹਾਂ। ਨਹੀਂ ਬੋਲ ਕੁਝ ਹੁਣ, ਕੀ ਗੱਲ ਹੋਈ ਆ, ਮੈਨੂੰ ਵੀ ਪਤਾ ਲੱਗੇ।
ਉਹ ਮੰਮੀ, ਹੋਣਾ ਕੀ ਆ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀਗਾ ਵੀ ਉਹ ਦੋਵੇਂ ਜਾਣੇ ਜਿੱਦਾਂ ਦੇ ਹੈਗੇ ਆ, ਤੇ ਉਹ ਬਸ ਨਾ ਹੈ ਤੇ ਘਰੇ ਹੀ ਸੀਗੇ, ਪਰ ਉਹ ਕਿਸੇ ਗੱਲ ਤੇ ਹੀ ਨਹੀਂ ਆਉਂਦੇ ਤੇ ਮੈਂ ਫਿਰ ਆ ਗਈ ਸੀ। ਮੈਂ ਐਵੇਂ ਕੋਈ ਵੱਧ ਘੱਟ ਹੋ ਜੂਗੀ ਮੇਰੇ ਕੋਲ ਵੀ ਤੇ ਮੈਂ ਐਵੇਂ ਇੱਥੇ ਕੀ ਕਰਨਾ ਫਿਰ।
ਗੱਲ ਤੇ ਨਹੀਂ ਆਉਂਦੇ? ਚੱਲ ਰੋਟੀ ਪਾਣੀ ਤੇ ਦੇਣਗੇ ਤੇਰੀ ਮੰਮੀ ਨੂੰ ਹੁਣ ਉਹ?
ਪਤਾ ਨਹੀਂ ਦਿੰਦੇ ਆ ਕਿ ਨਹੀਂ ਦਿੰਦੇ, ਦੱਸਿਆ ਨਹੀਂ ਉਹਨਾਂ ਨੇ ਮੈਨੂੰ ਕੁਝ।
ਦਲਜਿੰਦਰ, ਜਦੋਂ ਮੈਂ ਕਹਿੰਨੀ ਹਾਂ ਵੀ ਹਿਸਾਬ ਹਿਸਾਬ ਦੀਆਂ ਰਹੋ ਦੋਵੇਂ ਜਾਣੀਆਂ, ਉਹਨਾਂ ਨੂੰ ਤੰਗ ਨਾ ਕਰੋ, ਇਹ ਤੇ ਉਹ ਗੱਲ ਹੋਈ ਕਦੀ ਦਾਦੇ ਦੀਆਂ ਤੇ ਕਦੀ ਪੋਤੇ ਦੀਆਂ।
ਮੰਮੀ, ਗੱਲ ਤੇ ਪੈਲੀ ਦੀ ਹੈ ਨਾ, ਪੈਲੀ ਅਸੀਂ ਕਿੱਥੇ ਲੈ ਜਾਣੀ, ਅਸੀਂ ਕਿਹੜੀ ਵੇਚ ਦੇਣੀ ਸੀ। ਅਸੀਂ ਤੇ ਸਿਰਫ ਇਹਨਾਂ ਨੂੰ ਇਹੋ ਹੀਗਾ ਵੀ ਖਰੇ ਥੋੜਾ ਜਿਹਾ ਸਮਝ ਹੀ ਜਾਣ, ਤਾਂ ਕਰਕੇ ਦੇ ਕੇ ਆਏ ਸੀ ਗਵਾਂਢੀਆਂ ਨੂੰ। ਤੇ ਚੱਲ ਕੋਈ ਨਹੀਂ, ਜੇ ਸੁਧਰ ਜਾਂਦੇ ਤੇ ਇਹਨੂੰ ਹੀ ਦੇਣੀ ਸੀ ਪੈਲੀ ਅਸੀਂ।
ਨਾ ਦੱਸ ਦਲਜਿੰਦਰ, ਕਿੱਦਾਂ ਦੀ ਗੱਲ ਕਰਨ ਡਈ ਆ? ਇਹ ਤਾਂ ਉਹਨਾਂ ਦੀ ਹਿੱਕ ਤੇ ਦੀਵਾ ਬਾਲਣ ਵਾਲੀ ਗੱਲ ਵਾ, ਜਿਹੜਾ ਸ਼ਰੀਕੇ ਦੇ ਵਿੱਚ ਦੂਜੇ ਜਾਣੇ ਨੂੰ ਤੁਸੀਂ ਪੈਲੀ ਦੇ ਕੇ ਆਈਆਂ। ਇਹ ਨਿੱਕੀ ਮੋਟੀ ਗੱਲ ਵਾ? ਇੱਥੇ ਹੀ ਹੁੰਦੀ ਹਾਂ ਦਿਲਬਾਗ ਦੀ ਭੈਣ ਤੇ ਏਦਾਂ ਕਰਕੇ ਜਾਂਦੀ, ਫੇਰ ਤੂੰ ਜਰ ਲੈਂਦੀ ਓ?
ਤੇ ਮੰਮੀ, ਜੇ ਮੈਂ ਉਹਦੀ ਭੈਣ ਨਾਲ ਇਦਾਂ ਕਰਦੀ ਜਿੱਦਾਂ ਉਹ ਮੇਰੇ ਨਾਲ ਕਰਦੀ ਆ, ਤੇ ਫੇਰ ਹੀ ਉਹ ਇਦਾਂ ਪੈਲੀ ਦਾ ਕਰਕੇ ਜਾਂਦੀ ਨਾ। ਜੇ ਮੈਂ ਉਹਨਾਂ ਚੰਗੀ ਰਹਿੰਦੀ ਤੇ ਫੇਰ ਉਹਨੇ ਪੈਲੀ ਘਰ ਨੂੰ ਖੜਨੀ ਸੀ ਭਲਾ?
ਦਲਜਿੰਦਰ, ਇਹ ਤੁਹਾਡੀਆਂ ਕੀਤੀਆਂ ਤੁਹਾਡੇ ਗਾੜੀ ਆਉਣ ਡਈਆਂ। ਜੇ ਮਾਵਾਂ ਧੀਆਂ ਚੰਗੀਆਂ ਹੁੰਦੀਆਂ ਤਾਂ ਆਹ ਗੱਲ ਹੋਣੀ ਨਹੀਂ ਸੀ, ਇੱਥੋਂ ਤੱਕ ਨੌਬਤ ਆਉਣੀ ਨਹੀਂ ਸੀ।
ਮੰਮੀ, ਮੈਂ ਤਾਂ ਹੀ ਤੇ ਚੁੱਪ ਕਰਕੇ ਆ ਗਈ ਆ ਵੀ ਫੇਰ ਮੈਂ ਕੋਈ ਗੱਲ ਕਰਤੀ ਨਾ, ਤੁਸੀਂ ਵੀ ਮੇਰੇ ਦੁਆਲੇ ਹੋਣਾ ਸੀਗਾ। ਮੈਂ ਫਿਰ ਆ ਗਈ ਆ, ਮੈਂ ਕਿਹਾ ਮੈਂ ਨਹੀਂ ਅਰਕਾ ਕੋਈ ਵੀ ਗੱਲ ਕਰਨੀ, ਆਪੇ ਮੰਮੀ ਕਰ ਲੂਗੀ ਜਿਹੜੀ ਗੱਲ ਕਰਨੀ ਹੋਊਗੀ।
ਚੱਲ ਚੰਗਾ ਕੀਤਾ, ਕੋਈ ਨਹੀਂ, ਕਰ ਲੂੰਗੀ ਮੈਂ ਜੇ ਕੋਈ ਗੱਲ ਹੋਊ ਤੇ। ਅਵਲ ਤੇ ਰੋਟੀ ਪਾਣੀ ਦੇਣਗੇ, ਏਡੀ ਗੱਲ ਵੀ ਨੀ ਗੀ ਹੈਗੀ ਵੀ ਰੋਟੀ ਨਾ ਦੇਣਗੇ।
ਚੱਲ ਕੋਈ ਨਹੀਂ, ਲਿਆਓ ਦੇ ਦਿਓ ਮੈਨੂੰ ਤੁਸੀਂ ਤੇ ਮੈਂ ਚੀਰ ਲੈਨੀ ਆ।
ਚੱਲ ਮੈਂ ਕੱਟ ਦਿੰਨੀ ਆ ਸਬਜ਼ੀ, ਜਾਂ ਚਾਹ ਪਾਣੀ ਬਣਾ ਕੇ ਪੀ। ਮੈਨੂੰ ਪਤਾ ਚਾਹ ਪਾਣੀ ਤੇ ਤੂੰ ਪੀ ਕੇ ਆਈ ਨੀ ਗੀ, ਉਦਾਂ ਹੀ ਆ ਗਈ ਆ।
ਚੱਲ ਕੋਈ ਨਹੀਂ, ਮੈਂ ਲਿਆਉਣੀ ਬਣਾ ਕੇ ਤੁਹਾਡੇ ਲਈ।
ਆਹੋ, ਲੈ ਆ। ਝੂਠ ਬੋਲਣੋਂ ਬਾਜ਼ ਨਹੀਂ ਆਉਂਦੀ। ਮੈਨੂੰ ਤਾਂ ਲੱਗਦਾ ਵਾ ਉਹਨਾਂ ਡਾਂਗ ਲੈ ਕੇ ਭਜਾਈ ਓ, ਜਿਹੜੀ ਛੇਤੀ ਆ ਗਈ ਆ। ਨਹੀਂ ਤੇ ਇਹਨਾਂ ਤਾਂ ਸ਼ਾਮਾਂ ਪਾ ਦੇਣੀਆਂ ਸੀ, ਫੇਰ ਆਉਣਾ ਸੀ ਵੀ ਮਾਤਾ ਰੋਟੀ ਪਾਣੀ ਬਣਾਉਂਗੀ ਤੇ ਮੈਂ ਫੇਰ ਜਾਣਾ ਵਾ। ਅਜੇ ਤਾਂ 12 ਨਹੀਂ ਵੱਜੇ, ਇਹ ਮੁੜਦੇ ਪੈਰੀਂ ਆ ਗਈ ਆ। ਕੋਈ ਗੱਲ ਨਹੀਂ, ਲਵਲੀ ਨੂੰ ਕਰਦੀ ਆ ਫੋਨ, ਉਹਨੇ ਸਾਰੀ ਸੱਚਾਈ ਦੱਸਣੀ ਆ ਵੀ ਅਸਲ 'ਚ ਗੱਲ ਹੋਈ ਕੀ ਆ। ਕੇ ਕਰਦੀ ਆ ਫੋਨ। ਉਦਾਂ ਤੇ ਇਹਨੇ ਨਾ ਕਹਿਣਾ ਵਾ ਵੀ ਲਾ ਕੇ ਫੋਨ ਤੇ ਬਹਿ ਗਈ ਆ। ਏਦਾਂ ਇਹ ਆ ਨਹੀਂ ਸਕਦੀ ਜਿੱਦਾਂ ਇਹ ਆਈ ਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ। ਨਿੱਕੀ ਜੀ ਦਾ ਸੁਣਾ।
ਹਾਂਜੀ, ਠੀਕ ਠਾਕ, ਵਧੀਆ। ਸੁੱਤੀ ਸੀ ਉਹ।
ਅੱਛਾ ਅੱਛਾ, ਹੋਰ ਪਿੰਦਰ ਦਾ?
ਹਾਂਜੀ, ਦਿਨੇ ਸੁੱਤੀ ਰਹਿੰਦੀ ਆ ਤੇ ਰਾਤ ਨੂੰ ਜਾਗਦੀ ਰਹਿੰਦੀ ਆ।
ਆਹੋ, ਥੋੜਾ ਕੁ ਚਿਰ ਕਰਨਾ ਪੁੱਤ ਉਹਨੇ ਏਦਾਂ ਹੀ।
ਹਾਂਜੀ ਹਾਂਜੀ। ਹੋਰ ਸੁਣਾਓ, ਠੀਕ ਠਾਕ ਸਾਰੇ?
ਤੇ ਉਹ ਹਾਂ, ਠੀਕ ਠਾਕ, ਵਧੀਆ ਸਭ। ਤੇ ਮੈਂ ਫੋਨ ਕੀਤਾ ਸੀ ਵੀ ਤੇਰੀ ਭੈਣ ਆਈ ਸੀ?
ਹਾਂਜੀ, ਆਈ ਸੀ।
ਕਹਿਣ ਡਈ ਸੀ ਮੰਮੀ ਨੂੰ ਰੋਟੀ ਨਹੀਂ ਦਿੰਦੇ ਤੇ ਮੈਂ ਚੱਲੀ ਆ ਉਹਨਾਂ ਦਾ ਫੈਸਲਾ ਕਰਾਉਣ।
ਉਹ ਮਾਸੀ ਜੀ, ਰੋਟੀ ਕੀ ਦੇਣੀ ਆ? ਪਤਾ ਤੇ ਤੁਹਾਨੂੰ ਹੈ ਹੀ ਆ ਕਿਹੜੇ ਕੰਮ ਕਰਦੀਆਂ ਰਹੀਆਂ ਵਾ।
ਆਹੋ ਉਹ ਤੇ ਆਹੋ, ਉਹ ਤਾਂ ਮੈਨੂੰ ਪਤਾ ਹੀ ਆ ਪੁੱਤ।
ਜੇ ਹੁਣ ਕੁੜੀ ਹੋ ਗਈ ਸੀ ਤੇ ਤਾਂ ਨਹੀਂ ਪੱਲਾ ਫੜਾਉਂਦੀਆਂ।
ਆਹੋ।
ਤੇ ਕੰਮ ਵੀ ਕਹਿੰਦੀਆਂ ਸੀ ਵੀ ਸਾਰਾ ਰੁਪਿੰਦਰ ਹੀ ਕਰੇ।
ਅੱਛਾ।
ਤੇ ਅਸੀਂ ਕਰੀਏ ਵੀ ਕੁਛ ਨਾ।
ਹਾਂ।
ਤੇ ਰੁਪਿੰਦਰ ਨੇ ਫਿਰ ਅੱਕ ਕੇ ਰੋਟੀ ਬੰਦ ਕਰਤੀ ਇੱਕ ਦਿਨ।
ਅੱਛਾ।
ਹੁਣ ਤੁਸੀਂ ਵੀ ਦੱਸੋ, ਮੈਂ ਕਿੱਦਾਂ ਕਸੂਰ ਉਹਦਾ ਕੱਢਦਾ ਜਦੋਂ ਹੈ ਹੀ ਇਹਨਾਂ ਦਾ ਵਾ ਤੇ।
ਚੱਲ ਪੁੱਤ, ਜੇ ਕੁੜੀ ਹੋ ਗਈ ਸੀ, ਦਾਦੀ ਸੀ, ਫੜ ਕੇ ਬਹਿ ਰਹਿੰਦੀ ਤਾਂ ਆਪੇ ਉਹ ਰੋਟੀ ਪਾਣੀ ਕਰ ਲੈਂਦੀ।
ਚੱਲ ਇਹ ਆ ਵੀ ਬੰਦਾ ਫੜ ਕੇ ਬੈਠਾ ਰਹੇ ਤੇ ਰੋਟੀ ਪਾਣੀ ਉਹ ਕਰ ਲੇ।
ਆਹੋ।
ਹੁਣ ਇਹ ਨਿਆਣਾ ਤੇ ਇਹ ਆ ਵੀ ਇੱਕ ਜਣਾ ਉਹਦੇ ਲਾਗੇ ਰਹਿਣਾ ਹੀ ਆ।
ਇਹ ਤਾਂ ਮੁੜਦੇ ਪੈਰੀਂ ਆ ਗਈ ਤੇ ਮੈਂ ਇਹਨੂੰ ਪੁੱਛਣ ਡਈ ਹਾਂ ਵੀ ਕੀ ਗੱਲ ਹੋ ਗਈ, ਇੰਨੀ ਛੇਤੀ ਆ ਗਈ? ਇਹ ਕੁਛ ਨਹੀਂ, ਉਹ ਘਰ ਹੈ ਨਹੀਂ, ਕੁਛ ਨਹੀਂ, ਉਹ ਘਰ ਹੈ ਨਹੀਂ।
ਘਰ ਕੀ ਹੋਣਾ ਵਾ?
ਹਾਂ।
ਫਿਰ ਰੁਪਿੰਦਰ ਨੇ ਅੰਦਰ ਨਹੀਂ ਵੜਨ ਦਿੱਤਾ ਇਹਨੂੰ। ਇਹ ਤੇ ਗੇਟ ਚੋਂ ਭਜਾਈ ਆ।
ਅੱਛਾ। ਹਾਂ, ਤੁਸੀਂ ਵਧੀਆ ਕੀਤਾ ਈ।
ਉਹ ਕਹਿੰਦੀ ਸੀ ਵੀ ਮੈਂ ਇਹਨੂੰ ਘਰ ਨਹੀਂ ਵੜਨ ਦੇਣਾ, ਤੁਸੀਂ ਜੋ ਮਰਜ਼ੀ ਕਰਦੇ ਰਹੋ। ਮੈਂ ਕਿਹਾ ਮੈਂ ਤੈਨੂੰ ਕੀ ਕਹਿਣਾ ਵਾ, ਜਦੋਂ ਕਰਦੇ ਤੈਨੂੰ ਔਖੇ ਤੇ ਤੂੰ ਆਪਣੀ ਮਰਜ਼ੀ ਕਰ ਜੋ ਕਰਨਾ।
ਬਸ ਬਸ, ਏਦਾਂ ਰੱਖੋਗੇ ਨਾ ਕੰਮ ਤੇ ਇਹਨੇ ਆਪੇ ਹੀ ਨਹੀਂ ਜਾਣਾ ਪੁੱਤ, ਤੁਹਾਡੇ ਘਰ ਦਾ ਸਿਸਟਮ ਸਾਰਾ ਹੀ ਸਹੀ ਹੋ ਜਾਣਾ ਫਿਰ।
ਫੇਰ ਮਾਵਾਂ ਧੀਆਂ ਉਹਦੇ ਦੁਆਲੇ ਹੋਣ ਲੱਗੀਆਂ, ਫਿਰ ਮੈਂ ਵੀ ਆ ਗਿਆ ਨਾ ਅੰਦਰੋਂ।
ਅੱਛਾ।
ਤੇ ਫਿਰ ਮੈਂ ਤੇ ਉਹਨੇ ਦੋਵਾਂ ਨੇ ਧੱਕੇ ਮਾਰ ਕੇ ਬਾਹਰ ਕੱਢਤੀ ਤੇ ਮੁੜ ਕੇ ਆਪੇ ਆ ਗਈ ਉੱਥੋਂ ਰੌਲਾ ਰੂਲਾ ਪਾ ਕੇ।
ਚੱਲ ਹਾਂ, ਚੰਗਾ ਕੀਤਾ ਈ। ਚੱਲ ਕੋਈ ਨਹੀਂ, ਹੁਣ ਏਦਾਂ ਕਰਿਓ ਵੀ ਮੰਮੀ ਨੂੰ ਰੋਟੀ ਦੇਈ ਜਾਇਓ।
ਮੰਮੀ ਨੂੰ ਤੇ ਰੋਟੀ ਅਸੀਂ ਦੇਣ ਤੋਂ ਇਨਕਾਰ ਕਰਦੇ ਹੀ ਨਹੀਂ।
ਹਾਂ।
ਪਰ ਇਹ ਆ ਮੰਮੀ ਫਿਰ ਕੰਮ ਵੀ ਚੱਜ ਦੇ ਕਰੇ ਨਾ, ਤੁਹਾਡੇ ਸਾਹਮਣੇ ਕੱਲਾ ਕੱਲਾ ਤੇ ਮੈਂ ਹੈਗਾ, ਮੈਂ ਕਿਹਦਾ ਜੀ ਕਰਦਾ ਵਾ ਧੱਕੇ ਮਾਰਨ ਨੂੰ।
ਹੈ ਤੇ ਗੱਲ ਪੁੱਤ ਏਦਾਂ ਹੀ ਆ, ਇਹਨਾਂ ਦੋਵਾਂ ਮਾਵਾਂ ਧੀਆਂ ਦਾ ਦਿਮਾਗ ਖਰਾਬ ਹੋ ਗਿਆ ਸੀਗਾ।
ਹਾਂਜੀ, ਤੇ ਉਹ ਤਾਂ ਮੰਮੀ ਤੇ ਕਹਿਣ ਡਈ ਆ ਵੀ ਹੁਣ ਨਹੀਂ ਕਰਦੀ ਮੈਂ ਅੱਗੇ ਤੋਂ ਕੋਈ ਗਲਤੀ।
ਚੱਲ ਕੋਈ ਗੱਲ ਨਹੀਂ।
ਵੇਖੋ ਕਿੰਨੇ ਦਿਨ ਲੰਘਦੇ ਆ।
ਨਹੀਂ ਕਰਦੀ, ਜਿੱਦਾਂ ਹੁਣ ਇਹਦੇ ਨਾਲ ਹੋਈ ਆ ਨਾ, ਇਹਨੇ ਵੀ ਨਹੀਂ ਇੱਧਰ ਨੂੰ ਮੂੰਹ ਕਰਨਾ, ਇਹਨੇ ਵੀ ਚੁੱਪ ਕਰਕੇ ਹੁਣ ਬੈਠੀ ਰਹਿਣਾ ਵਾ।
ਇਹ ਆ ਵੀ ਇਹਨੂੰ ਨੀ ਅਸੀਂ ਗੇਟ ਤੋਂ ਗਾਂਹ ਜਾਣ ਦਿੱਤਾ ਤੇ ਭਾਵੇਂ ਹੁਣ ਗੁੱਸਾ ਕਰਦੀ ਆ ਤੇ ਕਰਦੀ ਰਵੇ।
ਤੇ ਕੋਈ ਗੱਲ ਨਹੀਂ, ਜੋ ਕਿ ਇਹਦੀਆਂ ਕੀਤੀਆਂ ਸੀ ਇਹਦੇ ਗਾੜੀ ਉਹੀ ਆਉਣੀਆਂ ਵਾ, ਥੋੜਾ ਕੁਝ ਕਰਦੀ ਰਹੀ ਤੁਹਾਡੇ ਨਾਲ ਇਹ।
ਆਹੋ, ਤੇ ਹੋਰ ਕੀ ਆ, ਜਾਂ ਤੇ ਹੋਏ ਵੀ ਸੁੱਖ ਗੁਜ਼ਾਰਦੀ ਏ।
ਆਹੋ, ਤੇ ਮੇਰੇ ਕੋਲ ਤੇ ਝੂਠ ਹੀ ਬੋਲਿਆ, ਨਹੀਂ ਏਦਾਂ ਨਹੀਂ ਓਦਾਂ ਨਹੀਂ, ਹਾਂ ਸਾਰੀ ਗੱਲ ਨਹੀਂ ਮੈਨੂੰ ਦੱਸੀ। ਤੇ ਮੈਂ ਕਿਹਾ ਚੱਲ ਲਵਲੀ ਨੂੰ ਪੁੱਛਦੀ ਆ ਵੀ ਏਡੀ ਛੇਤੀ ਕਿਉਂ ਆ ਗਈ ਐ ਇਹ?
ਨਾ ਨਾ, ਐਤਕੀ ਨੀ ਘਰ ਵੜਨ ਦਿੱਤੀ ਤੇ ਕੋਈ ਗੱਲ ਨੀ, ਆਇਓ ਤੁਸੀਂ, ਮਾਰਿਓ ਚੱਕਰ ਕਿਸੇ ਦਿਨ।
ਕੋਈ ਨਹੀਂ ਕੋਈ ਨਹੀਂ, ਮਾਰਾਂਗੇ ਅਸੀਂ ਵੀ, ਤੁਸੀਂ ਵੀ ਆਇਓ ਚੰਗਾ।
ਕੋਈ ਗੱਲ ਨੀ, ਆਵਾਂਗੇ ਮਾਸੀ।
ਹਾਂ।
ਇਹਨਾਂ ਦੇ ਫੈਸਲੇ ਮੁੱਕਣਗੇ ਤੇ ਅਸੀਂ ਨਿਕਲਾਂਗੇ ਕਿਸੇ ਬੰਨੇ।
ਕੋਈ ਗੱਲ ਨਹੀਂ, ਹੁਣ ਇਹਨੇ ਤੇ ਆਉਣਾ ਨਹੀਂ ਆ ਤੇ ਮਾਤਾ ਨੂੰ ਤੁਸੀਂ ਆਪਣੇ ਹੱਥਾਂ 'ਚ ਰੱਖੋ ਬਸ।
ਚਲੋ ਠੀਕ ਆ।
ਹਾਂ, ਚੰਗਾ ਪੁੱਤ।
ਵੇਖ ਲਾ ਚਲਾਕੀ ਇਹਦੀ, ਉਹਨਾਂ ਘਰੋਂ ਬਾਹਰ ਕੱਢਿਆ ਈ ਓ ਤੇ ਆਣ ਕੇ ਕਹਿਣ ਡਈ ਕਦੀ ਵੀ ਉਹ ਘਰ ਹੈ ਨੀ ਗੇ, ਕਦੀ ਉਹ ਦੋਵੇਂ ਜੀ ਚੰਗੇ ਨੀ ਗੇ। ਇਹ ਤੇਰੀਆਂ ਕੀਤੀਆਂ ਤੇਰੇ ਗਾੜੀ ਆਉਣ ਡਈਆਂ ਨਖੱਤੀਏ, ਨਾਲ ਸਾਡੀ ਵੀ ਬੇਇੱਜ਼ਤੀ ਕਰਾਉਣ ਡਈਆਂ। ਚੰਗੀ ਹੁੰਨੀਓ, ਆਦਰ ਮਾਨ ਨਾਲ ਜਾਂਦੀਆਂ, ਚਾਹ ਪਾਣੀ ਪੀਂਦੀਆਂ, ਰੋਟੀ ਪਾਣੀ ਖਾਂਦੀਆਂ ਤੇ ਫੇਰ ਆਉਂਦੀਆਂ। ਤੇ ਹੁਣ ਮੁੜ ਕੇ ਕਿੱਦਾਂ ਜਾਣਾ ਉਹ ਭਰਾ ਦੇ ਘਰ ਜਿਹਨੇ ਧੱਕੇ ਦੇ ਕੇ ਅੱਜ ਬਾਹਰ ਕੱਢਿਆ? ਮੁੜ ਕੇ ਨੀ ਭਰਾ ਭਰਜਾਈ ਨਾਲ ਮਿਲਣਾ। ਮਾਂ ਪਿਓ ਸਦਾ ਤਾਂ ਨਹੀਂ ਬੈਠੇ ਰਹਿੰਦੇ, ਭਰਾ ਭਰਜਾਈਆਂ ਹੀ ਕੰਮ ਆਉਂਦੇ ਆ। ਪਰ ਨਾ, ਇਹਨੂੰ ਤਾਂ ਡੰਗਰ ਨੂੰ ਇੰਨਾ ਪਤਾ ਹੀ ਨਹੀਂ ਹੈਗਾ, ਪੈਸੇ ਦੇ ਪਿੱਛੇ ਹੀ ਲੱਗੀ ਰਹੀ, ਦਵਾ ਦਵ ਧੂ ਕੇ ਲੈ ਆਵਾਂ ਪੈਸੇ ਤੇ ਜਮਾ ਕਰਨਾ। ਲੱਲਾ ਪੈਸੇ ਹੁਣ।